ਉਧਰ ਪੰਜ ਸਿੰਘ ਸਾਹਿਬਾਨਾਂ ਦੀ ਅਤਿ ਮਹੱਤਵਪੂਰਨ ਮੀਟਿੰਗ ਹੋਈ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਇਹ ਮੀਟਿੰਗ ਸ਼ੁਰੂ ਕੀਤੀ ਹੈ। ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਵਿਦਵਾਨ ਤੇ ਗੁਰਸਿੱਖਾਂ ਦੀ ਇੱਕ ਇਕੱਤਰਤਾ ਕਰਾਂਗੇ, ਉੱਥੇ ਉੱਤੇ ਮੰਥਨ ਹੋਊਗਾ ਔਰ ਲੰਬੀ ਵਿਚਾਰ ਚਰਚਾ ਤੋਂ ਬਾਅਦ ਜੋ ਵੀ ਉਹਨਾਂ ਸਾਰੇ ਗੁਰਮੁਖਾਂ ਦੇ ਸੁਝਾਅ ਹੋਣਗੇ, ਉਹਨੂੰ ਫੇਰ ਅੱਗੇ ਅਕਾਲ ਤਖਤ ਸਾਹਿਬ ਤੋਂ ਆਪਾਂ ਜਾਰੀ ਕਰਾਂਗੇ। ਇਹ ਠੀਕ ਆ, ਮਸਲਾ ਗੰਭੀਰ ਆ, ਗੱਲ ਬੜੀ ਸਪਸ਼ਟ ਆ ਕਿ ਗੁਰੂ ਸਾਹਿਬ, ਗੁਰੂ ਸਾਹਿਬ ਦੇ ਸਾਹਿਬਜ਼ਾਦੇ ਜਾਂ ਜਿਹੜੇ ਸਾਡੇ ਸ਼ਹੀਦ ਸਿੰਘ ਨੇ ਗੁਰੂ ਸਾਹਿਬ ਦੇ ਸਮਕਾਲੀ, ਜਾਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਉਹਨਾਂ ਦਾ ਪਾਤਰ ਚਿੱਤਰਣ ਕੋਈ ਵੀ ਨਹੀਂ ਕਰ ਸਕਦਾ। ਇਹਦਾ ਬਕਾਇਦਾ ਮਤਾ SGPC ਦਾ ਪਹਿਲਾਂ ਦਾ ਵੀ ਇੱਕ ਪਿਆ ਹੋਇਆ, ਆਉਣ ਵਾਲੇ ਸਮੇਂ 'ਚ ਵੀ ਇਹਦੇ ਤੇ ਗੰਭੀਰ ਵਿਚਾਰ ਜਿਹੜੀ ਉਹ ਕੀਤੀ ਜਾਵੇਗੀ।
ਸਿੰਘ ਸਾਹਿਬ, ਧਰਮ ਪ੍ਰਚਾਰ ਦੀ ਤੁਸੀਂ ਗੱਲ ਕੀਤੀ, ਪਿਛਲੇ ਦਿਨ ਤੁਸੀਂ ਰਾਜਾ ਸਾਂਸੀ ਦੇ ਪਿੰਡ ਵਿੱਚ ਵੀ ਗਏ। ਇਹ ਸਾਰਾ ਜਿਹੜੀ ਬਾਰਡਰ ਬੈਲਟ ਹੈ, ਇੱਥੇ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ, ਇਸ ਤਰੀਕੇ ਨਾਲ ਵੇਖਦੇ ਹੋ ਕਿੱਡਾ ਕੁ ਵੱਡਾ?
ਦੇਖੋ, ਗੰਭੀਰ ਮਸਲਾ, ਅੱਖਾਂ ਨਹੀਂ ਬੰਦ ਕੀਤੀਆਂ ਜਾ ਸਕਦੀਆਂ। ਜਿੱਥੋਂ ਤੱਕ ਤੇ ਸਿੱਖ ਦੀ ਗੱਲ ਆ, ਸਿੱਖ ਤੇ ਜਿਹੜਾ ਵਾ ਬੰਦ ਬੰਦ ਵੀ ਕਟਾ ਲੇ, ਖੋਪਰੀ ਲਵਾ ਲੇ, ਉਹ ਸਿੱਖੀ ਨਹੀਂ ਛੱਡਦਾ। ਪਰ ਚਲੋ, ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਹੁੰਦੀ, ਉਹ ਵਰਗਲਾਏ ਜਾਂਦੇ ਆ ਜਾਂ ਕੋਈ ਹੋਰ ਕਾਰਨ ਬਣਦੇ ਆ। ਮਸਲਾ ਗੰਭੀਰ ਆ, ਇਸੇ ਕਰਕੇ ਹੀ ਅਸੀਂ ਜਿਹੜੇ ਵਿਦੇਸ਼ਾਂ 'ਚ ਪ੍ਰਚਾਰਕ ਬਹੁਤ ਗਏ ਹੋਏ ਆ, ਉਹਨਾਂ ਨੂੰ ਕਿਹਾ ਵੀ ਸਮਝੋ ਐਮਰਜੈਂਸੀ ਆ ਹੁਣ, ਤੇ ਸਾਰੇ ਪੰਜਾਬ ਨੂੰ ਮੁੜੋ ਤੇ ਪੰਜਾਬ ਨੂੰ ਮੁੜ ਕੇ ਆਪਾਂ ਥੋੜਾ ਜਿਹਾ ਸੁੱਖ ਸਹੂਲਤਾਂ ਦਾ ਤਿਆਗ ਕਰਕੇ ਵੇਖੋ, ਇਹ ਮਸਲਾ ਪ੍ਰੇਮ ਦਾ ਹੀ ਆ। ਆਪਾਂ ਹਰੇਕ ਨੂੰ ਪ੍ਰੇਮ ਦੇ ਨਾਲ ਹੀ ਸਮਝਾ ਸਕਦੇ ਹਾਂ। ਹਾਂ, ਆਪਾਂ ਉਹਨਾਂ 'ਚ ਬਹੀਏ, ਬੈਠ ਕੇ ਉਹਨਾਂ ਦੀ ਗੱਲ ਸੁਣੀਏ ਤੇ ਫਿਰ ਉਹਨਾਂ ਦੇ ਨਾਲ ਗੱਲ ਕਰੀਏ। ਮੈਂ ਗੁਰਦਾਸਪੁਰ ਦੇ ਇੱਕ ਦਿਨ ਇੱਕ ਪਿੰਡ 'ਤੇ ਐਵੇਂ ਹੀ ਚੱਲ ਗਿਆ ਸੀ, ਅਨਾਉਂਸਮੈਂਟ ਕੀਤੀ ਤੇ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋ ਗਈ। ਉੱਥੇ ਰਹਿਰਾਸ ਮੈਂ ਖੁਦ ਉਹਨਾਂ ਦੀ ਅਰਦਾਸ ਕੀਤੀ ਸੱਚੇ ਪਾਤਸ਼ਾਹ ਅੱਗੇ, ਦੇਗ ਵਰਤੀ, ਬਾਤਾਂ ਪਾਈਆਂ ਤੇ ਕਿਸੇ ਘਰ 'ਚ ਇਦਾਂ ਹੀ ਲੰਗਰ ਛਕਣ ਚੱਲ ਗਏ। ਉਹਨਾਂ ਦੇ ਪੈਰ ਹੀ ਭੁੰਜੇ ਨਹੀਂ ਲੱਗਦੇ ਵੀ ਜਥੇਦਾਰ ਸਾਹਿਬ ਪ੍ਰਸ਼ਾਦਾ ਛਕਣ ਆ ਗਏ। ਇਹ ਜਿਹੜੀ ਗੁਰ ਭਾਈ ਮੁਹਿੰਮ ਆਪਾਂ ਕਹਿ ਲਈਏ ਵੀ ਅਸੀਂ ਗੁਰ ਭਾਈ ਆ, ਇਹਦੇ ਤਹਿਤ ਆਪਾਂ ਖੁੱਲਾ ਵਿਚਰਾਂਗੇ, ਸੰਗਤ ਕੋਲ ਜਾਵਾਂਗੇ। ਜਦੋਂ ਆਪਾਂ ਵਿਚਰਾਂਗੇ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਜੋ ਵੀ ਚੱਲ ਰਿਹਾ ਵਾ ਧਰਮ ਪਰਿਵਰਤਨ, ਇਹ ਰੁਕ ਜੂਗਾ। ਗੁਰੂ ਸਮਰੱਥ ਹੈ, ਗੁਰੂ ਸਾਨੂੰ ਥਾਪੜਾ ਦੇ ਰਿਹਾ ਤੇ ਇਹ ਆਪਾਂ ਰੋਕਾਂਗੇ।
ਸਿੰਘ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਫਿਲਮਾਂ ਸੰਬੰਧੀ ਅਸੀਂ ਖਾਸ ਮੀਟਿੰਗ ਸਿੱਖ ਵਿਦਵਾਨਾਂ ਦੀ ਰੱਖਾਂਗੇ, ਉਹ ਤਾਂ ਸ਼੍ਰੋਮਣੀ ਕਮੇਟੀ ਪਹਿਲਾਂ ਵੀ ਫੈਸਲਾ ਕਰ ਚੁੱਕੀ ਕਿ ਨਹੀਂ ਕੀਤਾ ਜਾਣਾ ਚਾਹੀਦਾ, ਪਰ ਜਦੋਂ ਤੱਕ ਸੈਂਸਰ ਬੋਰਡ 'ਚ ਕੋਈ ਸਿੱਖ ਵਿਦਵਾਨ ਨਹੀਂ ਰੱਖਿਆ, ਸ਼ਾਮਲ ਕੀਤਾ ਜਾਂਦਾ, ਉਨੀ ਦੇਰ ਤੱਕ ਇਹ ਪੋਸੀਬਲ ਨਹੀਂ।
ਦੇਖੋ, ਲੋੜ ਇਹ ਹੈਗੀ ਆ ਸਿੱਖ ਸੈਂਸਰ ਬੋਰਡ ਬਣੇ, ਸਿੱਖ ਸੈਂਸਰ ਬੋਰਡ ਬਣੇ, ਉਹ ਤੈਅ ਕਰੇ ਵੀ ਕੀ ਠੀਕ ਆ ਤੇ ਕੀ ਗਲਤ ਆ। ਅਸੀਂ ਆਪਣੇ ਇਤਿਹਾਸ, ਆਪਣੀਆਂ ਰਵਾਇਤਾਂ ਤੇ ਆਪਣੇ ਫਲਸਫੇ ਦਾ ਘਾਣ ਨਹੀਂ ਵੇਖ ਸਕਦੇ। ਇਹਦੇ ਲਈ ਸਿੱਖ ਸੈਂਸਰ ਬੋਰਡ, ਇਹਦੇ ਸੰਬੰਧੀ ਆਪਾਂ ਜਿਹੜੀਆਂ ਕਾਰਵਾਈਆਂ ਅੱਗੇ ਪਾਵਾਂਗੇ।
ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਬਣ ਸਕਦਾ ਹੈ ਜੀ? ਨਾਨਕ ਸ਼ਾਹ ਫਕੀਰ ਇੱਕ ਫਿਲਮ ਬਣੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨੂੰ ਮਾਨਤਾ ਦੇ ਦਿੱਤੀ ਗਈ। ਜਦੋਂ ਰਿਲੀਜ਼ ਹੋਣ ਦਾ ਟਾਈਮ ਹੋਇਆ ਤੇ ਮਾਨਤਾ ਹੀ ਰੱਦ ਕਰ ਦਿੱਤੀ। ਉਹਦੇ 'ਚ ਕਿੰਨੇ ਕੁ ਸਿਆਣੇ ਬੰਦੇ ਆਪਾਂ ਭਰਤੀ ਕਰ ਲਾਂਗੇ, ਕਿੱਥੋਂ ਲੈ ਆਵਾਂਗੇ ਸੈਂਸਰ ਬੋਰਡ?
ਦੇਖੋ ਸਰਦਾਰ ਜੀ, ਗੱਲ ਇਹ ਆ, ਪਿੱਛੇ ਜੋ ਹੋ ਗਿਆ ਉਹ ਤੇ ਲੰਘਿਆ ਸਮਾਂ ਤੇ ਕੋਈ ਵਾਪਸ ਨਹੀਂ ਲਿਆ ਸਕਦਾ, ਇਹ ਰੱਬ ਦਾ ਅਸੂਲ ਆ। ਪਰ ਆਪਾਂ ਅੱਗੇ ਤੋਂ ਕੁਛ ਕਰ ਸਕਦੇ ਹਾਂ, ਉਹ ਜ਼ਰੂਰੀ ਆ। ਇਹ ਬਹੁਤ ਵੱਡੀ ਦਿੱਕਤ ਹੈਗੀ ਆ ਤੁਹਾਡਾ, ਤਾਂ ਹੀ ਇਹ ਸਵਾਲ ਆਇਆ ਔਰ ਵਾਜਬ ਸਵਾਲ ਆ ਤੁਹਾਡਾ। ਇਹਦੇ ਤੇ ਕੁਛ ਨਾ ਕੁਛ ਹੋਊਗਾ,
ਪਰ ਸਿੰਘ ਸਾਹਿਬ ਜੀ, ਅਗਰ ਭਾਰਤ ਦਾ ਜਿਹੜਾ ਸੈਂਸਰ ਬੋਰਡ ਹੈ ਉਹ ਨਹੀਂ ਮੰਨੇਗਾ, ਜਿਸ ਤਰ੍ਹਾਂ ਪਹਿਲਾਂ ਮੰਗ ਕਰ ਚੁੱਕੇ ਐਸਜੀਪੀਸੀ, ਤੇ ਫਿਰ ਆਪਾਂ ਕਿਸ ਤਰ੍ਹਾਂ ਸੈਂਸਰ ਬੋਰਡ, ਸਿੱਖ ਸੈਂਸਰ ਬੋਰਡ ਕਿਸ ਤਰ੍ਹਾਂ ਕੰਮ ਕਰੇਗਾ?
ਕੰਮ ਕਰੂਗਾ ਜੀ। ਦੇਖੋ, ਅਸੀਂ ਇਸ ਦੇਸ਼ ਦੇ ਸ਼ਹਿਰੀ ਹਾਂ, ਸਾਡੇ ਬਹੁਤ ਸਾਰੇ ਰਾਈਟ ਆ। ਕਿਸੇ ਵੀ ਬੋਰਡ ਨੂੰ ਇਹ ਅਧਿਕਾਰ ਨਹੀਂ ਦਿੱਤਾ ਜਾ ਸਕਦਾ ਕਿ ਉਹ ਸਾਡੇ ਗੁਰੂ ਸਾਹਿਬ ਜਾਂ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਦੇ ਕੋਈ ਇਤਿਹਾਸ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਦਾ ਪਾਤਰ ਚਿਤਰਨ ਕਰੇ। ਸਿੱਖ ਇਹ ਸਹਿਣ ਹੀ ਨਹੀਂ ਕਰਦਾ ਹੈਗਾ। ਕੋਈ ਗੱਲ ਨਹੀਂ, ਆਪਾਂ ਤਾਲਮੇਲ ਕਰਾਂਗੇ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਕੁਛ ਕਵਾਂਗੇ, ਕੁਛ ਸੁਣਾਂਗੇ, ਉਹ ਵੀ ਸਾਡੀ ਸੁਣਨਗੇ ਹੀ, ਬੰਦੇ ਹੀ ਆ, ਫਿਰ ਕਿਹੜੀ ਗੱਲ ਆ।
ਇਤਿਹਾਸ ਦੇ ਨਾਲ ਜੁੜਨ ਦੇ ਲਈ ਸਿੱਖ ਵਿੱਦਿਅਕ ਬੋਰਡ ਜਿਹੜਾ ਉਹ ਗਠਿਤ ਕੀਤਾ ਜਾਏਗਾ। ਬੜੇ ਤਰ੍ਹਾਂ ਦੀਆਂ ਚਰਚਾਵਾਂ ਨੇ, ਕੀਤਾ ਜਾਏਗਾ ਜੀ, ਹੋਏਗਾ ਜੀ, ਕਮੇਟੀਆਂ ਬਣਨਗੀਆਂ ਜੀ, ਕਦੋਂ ਸ਼ੁਰੂ ਹੋਏਗਾ?
ਇਹਦੇ ਤੇ ਆਉਣ ਵਾਲੇ ਸਮੇਂ 'ਚ ਚਰਚਾ ਕੀਤੀ ਜਾਵੇਗੀ।
ਸਿੰਘ ਸਾਹਿਬ, 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਵੱਡੇ ਫੈਸਲੇ ਕੀਤੇ ਗਏ ਸੀ, ਅਕਾਲੀ ਦਲ ਦੀ ਜਿਹੜੀ ਆ ਗਲਤੀਆਂ ਬਾਰੇ ਉਹਨਾਂ ਨੂੰ ਸਜ਼ਾਵਾਂ ਵੀ ਲੱਗੀਆਂ, ਧਾਰਮਿਕ ਤਨਖਾਹ ਵੀ ਲੱਗੀ ਔਰ ਅਕਾਲੀ ਦਲ ਦੇ ਵਿੱਚ ਏਕਤਾ ਵਾਸਤੇ ਯਤਨ ਵੀ ਹੋਏ, ਪਰ ਅੱਜ ਅਕਾਲੀ ਦਲ ਦੇ ਵੱਖ-ਵੱਖ ਧੜੇ ਵੱਖ-ਵੱਖ ਭਰਤੀ ਕਰ ਰਹੇ ਆ ਜੀ।
ਹਾਂਜੀ,
ਇਹਦੇ ਬਾਰੇ ਅਕਾਲ ਤਖਤ ਸਾਹਿਬ ਦਾ ਕੀ ਆਦੇਸ਼ ਹੈ?
ਆਦੇਸ਼ ਏਕਤਾ ਦਾ ਉਹ ਤੇ ਨਿਕਲਿਆ ਹੋਇਆ ਜੀ। ਆਪਾਂ ਤੇ ਅੱਜ ਵੀ ਕਹਿੰਦੇ ਆ, ਮੈਂ ਵਿਸਾਖੀ ਦਾ ਜਦੋਂ ਸੰਦੇਸ਼ ਦਿੱਤਾ ਉਹਦੇ ਵਿੱਚ ਤੇ ਦੁਨੀਆ ਭਰ ਦੇ ਸਿੱਖਾਂ ਨੂੰ ਇੱਕ ਪਰਿਵਾਰ ਸਾਡੇ ਪਾਤਸ਼ਾਹ ਨੇ ਕਿਹਾ।